ਤੇ ਉਧਰ gurugram ਦੇ ਮੇਦਾਂਤਾ ਹਸਪੀਟਲ ਦੇ ਮੁਲਾਜ਼ਮ ਤੇ ਗੰਭੀਰ ਇਲਜ਼ਾਮ ਲੱਗੇ ਨੇ। air hostess ਨੇ ਹਸਪਤਾਲ 'ਚ ਜਿਨਸੀ ਸ਼ੋਸ਼ਣ ਦਾ ਇਲਜ਼ਾਮ ਲਾਇਆ। ਪੀੜਤ ਦੀ ਸ਼ਿਕਾਇਤ ਤੇ ਐਫ ਆਈ ਆਰ ਦਰਜ ਕਰ ਲਈ ਗਈ ਹੈ। ਉਸ ਦਾ ਕਹਿਣਾ ਹੈ ਕਿ ਜਦੋਂ ਉਹ ਵੈਂਟੀਲੇਟਰ ਤੇ ਸੀ ਤਾਂ ਮੇਲ ਸਟਾਫ ਨੇ ਉਸ ਨਾਲ ਸ਼ੋਸ਼ਣ ਕੀਤਾ। ਇਹ ਵੈਂਟੀਲੇਟਰ ਤੇ ਪੂਰੀ ਤਰ੍ਹਾਂ ਉਹ ਹੋਸ਼ ਦੇ ਵਿੱਚ ਨਹੀਂ ਸੀ। ਬੇਸੁੱਧ ਹੋਣ ਦੀ ਵਜ੍ਹਾ ਕਰਕੇ ਉਹ ਵਿਰੋਧ ਨਹੀਂ ਕਰ ਸਕੀ। ਪੀੜਤਾ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਘਟਨਾ ਵੇਲੇ ਦੋ ਫੀਮੇਲ ਸਟਾਫ ਵੀ ਨੇੜੇ ਹੀ ਮੌਜੂਦ ਸਨ, ਪੀੜਤਾ ਨੇ ਕਿਹਾ। ਦੂਜੇ ਪਾਸੇ ਹਸਪਤਾਲ ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਕਿਹਾ ਗਿਆ ਕਿ ਜਾਂਚ 'ਚ ਸਹਿਯੋਗ ਕਰ ਰਹੇ ਹਾਂ, ਪੁਲਿਸ ਨੂੰ ਸੀਸੀਟੀਵੀ ਤੇ ਹੋਰ ਚੀਜ਼ਾਂ ਹੈਂਡਓਵਰ ਕਰ ਦਿੱਤੀਆਂ ਗਈਆਂ ਨੇ। ਮਹਿਲਾ ਟ੍ਰੇਨਿੰਗ ਲਈ gurugram ਆਈ ਹੋਈ ਸੀ। ਤੈਰਾਕੀ ਦੌਰਾਨ ਡੁੱਬਣ ਕਰਕੇ ਉਸ ਨੂੰ ਹਸਪੀਟਲ ਲਿਜਾਇਆ ਗਿਆ ਸੀ। ਪੰਜ ਅਪ੍ਰੈਲ ਨੂੰ ਮਹਿਲਾ ਨੂੰ ਮੇਦਾਂਤਾ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ। ਮਹਿਲਾ ਦਾ ਇਲਜ਼ਾਮ ਹੈ ਕਿ ਛੇ ਅਪ੍ਰੈਲ ਨੂੰ ਮੇਲ ਸਟਾਫ ਨੇ ਉਸ ਦਾ ਜਿਨਸੀ ਸ਼ੋਸ਼ਣ ਕੀਤਾ। ਇਸ ਔਰਤ ਦਾ ਕਹਿਣਾ ਹੈ ਕਿ ਉਹ ਉਸ ਵੇਲੇ ਵੈਂਟੀਲੇਟਰ ਤੇ ਸੀ, ਪੂਰੀ ਤਰ੍ਹਾਂ ਹੋਸ਼ ਨਾ ਹੋਣ ਕਰਕੇ ਬੋਲਣ ਤੋਂ ਵੀ ਅਸਮਰਥ ਸੀ। ਮਹਿਲਾ ਨੂੰ ਤੇਰਾਂ ਅਪ੍ਰੈਲ ਨੂੰ ਹਸਪਤਾਲ ਤੋਂ ਛੁੱਟੀ ਮਿਲੀ, ਜਿਸ ਤੋਂ ਬਾਅਦ ਉਸਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਤਾਂ ਬੇਹੱਦ ਹੈਰਾਨ ਕਰ ਦੇਣ ਵਾਲਾ ਤੇ ਬੇਹੱਦ ਗੰਭੀਰ ਮਾਮਲਾ ਇਹ ਕਿ ਇੱਕ ਲੜਕੀ ਜੋ air hostess ਦੱਸੀ ਜਾ ਰਹੀ ਹੈ, ਜੋ ਮੇਦਾਂਤਾ ਹਸਪੀਟਲ ਦੇ ਵਿੱਚ ਇਲਾਜ ਲਈ ਗਈ ਸੀ, ਜਦੋਂ ਉਹ ਵੈਂਟੀਲੇਟਰ ਤੇ ਸੀ, ਬੇਸੁੱਧ ਸੀ, ਤਾਂ ਉਸਨੇ ਇਲਜ਼ਾਮ ਲਾਇਆ ਕਿ ਮੇਲ ਸਟਾਫ ਦੇ ਵੱਲੋਂ ਉਸ ਦੇ ਨਾਲ ਸ਼ੋਸ਼ਣ ਕੀਤਾ ਗਿਆ, ਉਸ ਦਾ ਸ਼ੋਸ਼ਣ ਕੀਤਾ ਗਿਆ ਤੇ ਉਸ ਦੌਰਾਨ ਉੱਥੇ ਕੁਝ ਫੀਮੇਲ ਸਟਾਫ ਵੀ ਮੌਜੂਦ ਸੀ। ਹਾਲਾਂਕਿ ਮੇਦਾਂਤਾ ਹਸਪੀਟਲ ਦਾ ਵੀ ਇਸ ਦੇ ਵਿੱਚ ਰਿਐਕਸ਼ਨ ਸਾਹਮਣੇ ਆ ਗਿਆ। ਉਹਨਾਂ ਨੇ ਕਿਹਾ ਕਿ ਜਾਂਚ 'ਚ ਪੂਰੀ ਤਰ੍ਹਾਂ ਸਹਿਯੋਗ ਕਰ ਰਹੇ ਹਾਂ ਤੇ ਪੁਲਿਸ ਨੂੰ ਸੀਸੀਟੀਵੀ ਤੇ ਹੋਰ ਚੀਜ਼ਾਂ ਹੈਂਡਓਵਰ ਕਰ ਦਿੱਤੀਆਂ ਗਈਆਂ ਨੇ। ਇਹ ਗੱਲ ਸਾਹਮਣੇ ਆਈ ਹੈ ਕਿ ਇਹ ਮਹਿਲਾ ਟ੍ਰੇਨਿੰਗ ਲਈ gurugram ਆਈ ਹੋਈ ਸੀ। ਤੈਰਾਕੀ ਦੌਰਾਨ ਡੁੱਬਣ ਕਰਕੇ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਪੰਜ ਅਪ੍ਰੈਲ ਨੂੰ ਮਹਿਲਾ ਨੂੰ ਮੇਦਾਂਤਾ ਹਸਪਤਾਲ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਅਤੇ ਉਸ ਦਾ ਇਲਜ਼ਾਮ ਹੈ ਕਿ ਛੇ ਅਪ੍ਰੈਲ ਨੂੰ ਮੇਲ ਸਟਾਫ ਨੇ ਉਸ ਦਾ ਜਿਨਸੀ ਸ਼ੋਸ਼ਣ ਕੀਤਾ।
तेरह अप्रैल को इस एयर ਹੋਸਟੈਸ को।